ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਲੰਬੀ ਵੀਡੀਓ ਹੋਣ ਵਾਲੀ ਹੈ, ਡਿਟੇਲਡ ਇਨਫੋਰਮੇਸ਼ਨ ਦੇਵਾਂਗੇ। ਜੋ Turkey ਦੀ ਸਕਾਲਰਸ਼ਿਪ ਵਾਲੀ ਵੀਡੀਓ ਸੀ, ਉਸੇ ਦੀ ਪਾਰਟ ਹੈ ਇਹ। ਇਹ ਕਹਿ ਸਕਦੇ ਹੋ ਕਿ A to Z ਚੀਜ਼ ਇਹਦੇ ਵਿੱਚ ਆਪਾਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਦੇ ਵਿੱਚ ਇਹ ਬੋਲਿਆ ਗਿਆ ਸੀ ਕਿ 10 January 2025 ਤੋਂ ਲੈ ਕੇ 20 February 2025 ਦੇ ਵਿੱਚ ਵਿਚਾਲੇ ਜਿਹੜੇ ਬੱਚੇ ਅਪਲਾਈ ਕਰਨਗੇ, ਉਹਨਾਂ ਨੂੰ ਸਕਾਲਰਸ਼ਿਪ ਮਿਲੇਗੀ। ਕੀ ਕੁਝ ਕਵਰ ਹੁੰਦਾ ਉਸ ਸਕਾਲਰਸ਼ਿਪ ਦੇ ਵਿੱਚ, ਉਹ ਸਮਝੋ ਪਹਿਲਾਂ ਤਾਂ। ਤੁਹਾਡੀ ਟਿਊਸ਼ਨ ਫੀ ਪੂਰੀ ਤਰ੍ਹਾਂ ਨਾਲ ਮਾਫ ਹੈ। ਤੁਹਾਨੂੰ ਉੱਥੇ ਅਕਮੋਡੇਸ਼ਨ ਦੇ ਵਿੱਚ ਵੀ ਸਪੋਰਟ ਮਿਲੇਗੀ। ਹਰ ਮਹੀਨੇ ਤੁਹਾਨੂੰ ਜਾਂ ਤਾਂ free ਅਕਮੋਡੇਸ਼ਨ ਮਿਲ ਜੇਗੀ ਜਾਂ ਉੱਥੇ ਇਹ ਸਿਸਟਮ ਐਕਚੁਅਲ 'ਚ ਇਹ ਹੁੰਦਾ ਹੈ ਕਿਉਂਕਿ ਗਵਰਨਮੈਂਟ ਡੋਰਮੈਂਟਰੀ ਦੇ ਵਿੱਚ ਤੁਹਾਨੂੰ ਰੱਖਿਆ ਜਾਂਦਾ ਹੈ, ਅੱਛੀਆਂ ਸਹੂਲਤਾਂ ਹੁੰਦੀਆਂ ਉੱਥੇ। ਜੇਕਰ ਉਹ ਆਪਸ਼ਨ ਨਾ ਮਿਲੇ, ਫਿਰ ਆਸੇ-ਪਾਸੇ ਜਗ੍ਹਾ ਤੁਸੀਂ ਖੁਦ ਲੱਭ ਲਿਓ, ਬਟ ਤੁਹਾਨੂੰ ਸਪੋਰਟ ਉਹ ਕਰ ਦੇਣਗੇ। ਇਸ ਦੇ ਵਿੱਚ ਆਇਲਸ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇੱਥੇ ਤੁਹਾਨੂੰ ਪ੍ਰੋਗਰਾਮ ਕਿਹੜੇ-ਕਿਹੜੇ ਮਿਲਣਗੇ? ਐਸੋਸੀਏਟ ਡਿਗਰੀ ਉਹ ਮਿਲੇਗੀ, ਤੁਹਾਡੇ ਬੈਚਲਰ ਦੇ ਪ੍ਰੋਗਰਾਮ ਨੇ, ਮਾਸਟਰਸ ਦੇ ਨੇ, ਡਾਕਟਰਲ ਪ੍ਰੋਗਰਾਮ ਵੀ ਹੈਗੇ ਆ। ਤੇ ਇਕੱਲੇ ਤੁਸੀਂ ਉੱਥੇ ਐਕੈਡੈਮਿਕ ਪਰਪਸ ਲਈ ਹੀ ਨਹੀਂ ਜਾ ਰਹੇ, ਉੱਥੋਂ ਦੇ ਕਲਚਰ ਨਾਲ ਵੀ ਤੁਸੀਂ ਰੂਬਰੂ ਹੋਵੋਗੇ, ਤੁਹਾਡੀ ਇੱਕ ਓਵਰਆਲ ਪਰਸਨੈਲਿਟੀ ਵੀ ਡਿਵੈਲਪ ਹੋਏਗੀ। ਉੱਥੇ ਤੁਹਾਡਾ ਜੋ ਹੈਲਥ ਕੇਅਰ ਆ, ਉਹ ਵੀ ਕਵਰ ਹੁੰਦਾ ਹੈ। ਜਿੰਨਾ ਚਿਰ ਤੁਹਾਡੀ ਸਟੱਡੀ ਚੱਲੂਗੀ, ਉਨਾ ਚਿਰ ਹੈਲਥ ਕੇਅਰ ਕਵਰ ਕਰਨਾ ਇਹ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਰਹਿੰਦੀ ਆ। ਕੀ ਕੁਝ ਮਿਲਦਾ ਹੈ? ਜਿਹੜੇ ਅੰਡਰ ਗ੍ਰੈਜੂਏਟ ਲਈ ਜਾ ਰਹੇ ਆ, ਉਹਨਾਂ ਨੂੰ ਆਲਮੋਸਟ 1000 ਪਰ ਮੰਥ ਸਟਾਈਫੈਂਡ ਮਿਲਦਾ ਹੈ। ਮੈਂ ਹੁਣ ਸਟਾਈਫੈਂਡ ਵਾਲੇ ਪਾਸੇ ਆ ਗਿਆ। ਸਟਾਈਫੈਂਡ ਤੁਹਾਨੂੰ ਮਿਲੇਗਾ ਅੰਡਰ ਗ੍ਰੈਜੂਏਟ ਨੂੰ ਪਰ ਮੰਥ 1000। ਜੋ ਮਾਸਟਰਸ ਦੇ ਲਈ ਜਾ ਰਹੇ ਆ, ਉਹਨਾਂ ਨੂੰ ਆਲਮੋਸਟ 1400, ਜੋ ਡਾਕਟਰਲ ਪ੍ਰੋਗਰਾਮ ਦੇ ਲਈ ਹੈਗੇ ਨੇ, ਉਹਨਾਂ ਨੂੰ 1800 ਪਰ ਮੰਥ ਇਹ ਮਿਲਦਾ ਰਹਿਣਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਿਨਾਂ ਜੋ ਤੁਹਾਡੇ ਟਰੈਵਲ ਐਕਸਪੈਂਸਸ ਨੇ, ਬਾਈ ਏਅਰ ਜਾ ਰਹੇ ਹੋ, ਜੋ ਟਿਕਟਸ ਵਗੈਰਾ ਦਾ ਖਰਚਾ ਹੈਗਾ, ਉਹ ਵੀ ਤੁਹਾਨੂੰ ਮਿਲੇਗਾ, free ਦੇ ਵਿੱਚ ਹੋਏਗਾ ਉਹ ਸਭ ਕੁਝ ਵੀ। ਹੁਣ ਗੱਲ ਕਰਦੇ ਹਾਂ ਰਿਕੁਆਇਰਮੈਂਟਸ ਦੀ। ਸਭ ਤੋਂ ਪਹਿਲਾਂ ਮੈਂ ਬੋਲੂੰਗਾ ਬੈਚਲਰ ਦੇ ਲਈ। ਬੈਚਲਰ ਦੇ ਲਈ ਤੁਹਾਡੇ ਐਟਲੀਸਟ 70% ਹੋਣੇ ਚਾਹੀਦੇ ਆ, ਤੁਹਾਡੀ ਐਕੈਡੈਮਿਕ ਪਰਫਾਰਮੈਂਸ 70% ਨੰਬਰ ਹੋਣੇ ਚਾਹੀਦੇ ਆ। ਏਜ ਤੁਹਾਡੀ 21 ਸਾਲ ਤੋਂ ਘੱਟ ਹੋਣੀ ਚਾਹੀਦੀ ਆ। ਇਹ ਆਪਾਂ ਕਵਰ ਕੀਤਾ ਬੈਚਲਰ। ਜਿਹੜੇ ਮਾਸਟਰਸ ਦੇ ਲਈ ਜਾ ਰਹੇ ਆ, ਉਹਨਾਂ ਦੇ 75% ਹੋਣੇ ਚਾਹੀਦੇ ਆ and age should be less than 30, 30 ਸਾਲ ਤੋਂ ਘੱਟ ਹੋਣੇ ਚਾਹੀਦੇ ਹੋ। ਜਿਹੜੇ ਡਾਕਟਰਲ ਪ੍ਰੋਗਰਾਮਸ ਦੇ ਲਈ ਜਾ ਰਹੇ ਆ, ਇਹਨਾਂ ਦੀ ਪਰਸੈਂਟੇਜ ਵੀ ਹਾਈ ਆ ਐਂਡ ਇਹਨਾਂ ਦੀ ਏਜ ਵੀ ਜ਼ਿਆਦਾ ਰੱਖੀ ਹੋਈ ਆ। ਪਰਸੈਂਟੇਜ ਤੁਹਾਡੀ ਆਲਮੋਸਟ 90 ਹੋਵੇ ਐਂਡ ਏਜ ਤੁਸੀਂ 35 ਸਾਲ ਤੋਂ ਘੱਟ ਹੋਣੇ ਚਾਹੀਦੇ ਹੋ। ਹੁਣ ਇਸ ਦੇ ਲਈ ਡਾਕੂਮੈਂਟਸ ਕਿਹੜੇ-ਕਿਹੜੇ ਚਾਹੀਦੇ ਆ, ਇੱਕ ਚੈੱਕ ਲਿਸਟ ਤੁਹਾਨੂੰ ਕਮੈਂਟ ਕਰ ਦਿਓ, ਤੁਹਾਨੂੰ PDF ਦੇ ਫਾਰਮ ਦੇ ਵਿੱਚ ਜਾਂ ਕਿਸੇ ਟੈਕਸਟ ਫਾਰਮ ਦੇ ਵਿੱਚ ਇਨਬਾਕਸ ਦੇ ਵਿੱਚ ਪ੍ਰੋਵਾਈਡ ਵੀ ਕਰਵਾ ਦਿਆਂਗੇ। ਕੀ ਕੁਝ ਚਾਹੀਦਾ ਹੁੰਦਾ ਹੈ, ਉਹ ਦੱਸਣਾ ਚਾਹੂੰਗਾ ਥੋੜ੍ਹਾ ਜਿਹਾ ਮੈਂ ਤੁਹਾਨੂੰ। ਪਾਸਪੋਰਟ ਹੋਵੇ ਤੁਹਾਡਾ, ਵੈਲਿਡ ਪਾਸਪੋਰਟ ਹੋਵੇ ਇੱਕ ਤਾਂ, LOR ਦੀ ਜ਼ਰੂਰਤ ਪਏਗੀ, ਲੈਟਰ ਆਫ ਰੈਕਮੈਂਡੇਸ਼ਨ, SOP ਲਿਖਣੀ ਹੋਏਗੀ, ਸਟੇਟਮੈਂਟ ਆਫ ਪਰਪਸ ਬੋਲ ਦਿੰਦੇ ਆ। ਤੁਹਾਡੀਆਂ ਐਕੈਡੈਮਿਕ ਟਰਾਂਸਕ੍ਰਿਪਟ ਦੀ ਜ਼ਰੂਰਤ ਪਏਗੀ, ਜੋ ਵੀ ਤੁਹਾਡੇ ਡਿਪਲੋਮਾਸ ਵਗੈਰਾ, ਜੋ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਾਗਜ਼ ਕਹਿ ਦਿੰਦੇ ਆ ਉਹ, ਐਂਡ ਇੱਕ ਰਿਸਰਚ ਪ੍ਰਪੋਜ਼ਲ ਦੀ ਜ਼ਰੂਰਤ ਪਏਗੀ ਤੁਹਾਨੂੰ, ਜੇਕਰ ਤੁਸੀਂ ਡਾਕਟਰਲ ਪ੍ਰੋਗਰਾਮ ਦੇ ਲਈ ਜਾ ਰਹੇ ਹੋ, ਥੋੜ੍ਹਾ ਜਿਹਾ ਤੁਹਾਨੂੰ ਉਹ ਸ਼ੋਅ ਕਰਨਾ ਪੈਂਦਾ ਹੁੰਦਾ ਹੈ। ਇਹ ਸਭ ਚੀਜ਼ਾਂ ਨੇ।